ਮੇਮਨੇ ਤੇ ਜੀ ਮਰ ਗਏ।
ਉਹ ਇੱਥੇ ਪਸ਼ੂ ਮਰ ਗਏ।
ਆਹ ਆਹ ਮੇਮਣੇ ਦੀ ਥੱਲੇ ਇੱਕ ਲੱਖ ਦਾ ਸੱਪਾਂ ਗਿਰ ਗਈਆਂ। ਮੇਮਣੇ ਤੇ ਜੀ ਮਰ ਗਏ, ਅੱਧੇ ਕੱਢ ਲਏ, ਕੁਛ ਜਿਉਂਦੇ ਨੇ ਜੀ, ਅਹ ਮਰੇ ਹੋਏ ਕੱਢੇ ਨੇ ਜੀ।
ਕਿੰਨੇ ਮਰੇ ਹੋਏ ਕੱਢੇ ਕੱਢੇ ਜੀ ਮੈਮ ਇਹਨੇ?
ਤੇ ਅਹ ਤਿੰਨ ਚਾਰ ਕੱਢ ਲਏ ਜੀ, ਆਦੇ ਦਬੇ ਪਏ ਨੇ ਜੀ ਅੱਧੇ।
ਅੱਛਾ ਜੀ, ਅੱਧੇ ਦਬੇ ਪਏ ਨੇ ਅਜੇ।
ਹਾਂ ਜੀ, ਪੰਛੀ ਤਾਂ ਮਾਰੀ ਗਏ ਹੋਣਗੇ ਜੀ। ਅਸੀਂ ਜੀ ਸਾਡਾ ਜਿਹੜਾ ਨੁਕਸਾਨ ਹੋਇਆ, ਅਸੀਂ ਉਹੀ ਮੰਗ ਕਰਦੇ ਹਾਂ ਜੀ, ਸਾਡਾ ਉਹ ਹੋ ਜਾਵੇ, ਅਸੀਂ ਗਰੀਬ ਬੰਦੇ ਹਾਂ।
ਨਾਮ ਗੁਰਚਰਨ ਸਿੰਘ ਹੈ, ਇਹ ਮੇਰਾ ਭਰਾ ਬਿੰਦਰ ਹੈ। ਇਹਨਾਂ ਦਾ ਇਹ ਮਕਾਨ ਟੁੱਟ ਗਿਆ, ਡਿੱਗਿਆ ਅ, ਤੂਫਾਨ ਦੇ ਨਾਲ। ਬੈੱਡ ਟੁੱਟ ਗਏ, ਸੋਫਾ ਟੁੱਟ ਗਿਆ, ਪੱਖੇ ਪੁੱਖੇ ਸਾਰਾ ਕੁਝ, ਜੋ ਅਲਮਾਰੀ ਸੀ, ਸਾਰਾ ਸਮਾਨ ਖਰਾਬ ਹੋ ਗਿਆ। ਮੋਟਰਸਾਈਕਲ ਤਹਿਸ ਨਹਿਸ ਹੋ ਗਿਆ। ਬਸ ਬੱਚਿਆਂ ਦੀ ਜਿਹੜੀ ਜਾਨ ਬਚ ਗਈ, ਉਹ ਬਾਹਰ ਆ ਗਏ। ਇਹ ਸਾਰਾ ਮਕਾਨ ਟੁੱਟ ਗਿਆ। ਕੁਝ ਪਸ਼ੂ ਸੀਗੇ ਜਿਹੜੇ ਉਹ ਜਿਹੜੇ ਨੇ ਮਰ ਗਏ, ਮਾਲ ਪਸ਼ੂ ਮਰ ਗਿਆ, ਕਾਫੀ ਜ਼ਿਆਦਾ ਨੁਕਸਾਨ ਹੋ ਗਿਆ। ਔਰ ਇਹ ਸਾਰਾ ਕੁਝ ਤੁਸੀਂ ਦੇਖ ਸਕਦੇ ਹੋ ਟੁੱਟਿਆ ਪਿਆ, ਕੱਪੜੇ ਖਰਾਬ ਹੋ ਗਏ, ਪਾਉਣ ਵਾਲੇ ਵੀ, ਕੁਝ ਵੀ ਨਹੀਂ ਬਚਿਆ ਹੈਗਾ। ਅ, ਮੰਜੇ ਮੁੰਜੇ ਸਾਰਾ ਕੁਝ ਟੁੱਟਿਆ ਪਿਆ। ਔਰ ਮ- ਮੈਂ ਚਾਹੁੰਦਾ ਕਿ ਇਹਨਾਂ ਦੀ ਮਦਦ ਕੀਤੀ ਜਾਵੇ ਤਾਂ ਕਿ ਅ, ਗਰੀਬ ਨੇ, ਅ, ਸਾਰਾ ਕੁਝ ਇਹਨਾਂ ਦਾ ਹੋ ਜਾਵੇ।
ਕੋਈ ਪਰਿਵਾਰ ਦਾ ਮੈਂਬਰ ਅੰਦਰ ਤਾਂ ਨਹੀਂ ਸੀਗਾ ਉਸ ਸਮੇਂ ਜਿਸ ਸਮੇਂ ਛੱਤਾਂ ਗਿਰੀਆਂ ਨੇਗੀਆਂ? ਕੋਈ ਹੋਰ ਨੁਕਸਾਨ, ਕੋਈ ਸੱਟ ਫੇਟ ਦਾ ਨੁਕਸਾਨ ਤੋਂ ਬਚਾ ਰਹਿ ਗਿਆ?
ਜੀ ਭੱਜ ਕੇ ਨਿਕਲ ਗਏ।
ਹਾਂਜੀ, ਪਰਿਵਾਰ ਦਾ ਬੰਦਾ ਕੋਈ ਨਹੀਂ ਸੀ, ਸਾਰੇ ਬਾਹਰ ਆ ਗਏ ਸੀਗੇ। ਇਸ ਕਰਕੇ ਸੱਟ ਫੇਟ ਦਾ ਨੁਕਸਾਨ ਆ ਜਿਹੜਾ ਕਿਸੇ ਦੇ ਲੱਗਿਆ ਨਹੀਂ ਹੈਗਾ। ਪਰ ਜਿਹੜੇ ਦੂਸਰੇ ਕਮਰੇ ਨੇ ਉਹਨਾਂ ਵਿੱਚ ਪਸ਼ੂ ਸੀਗੇ, ਪਸ਼ੂਆਂ ਦੀ ਅ, ਕਾਫੀ ਪਸ਼ੂ ਸੀ, ਉਹਨਾਂ ਦੀ ਡੈਥ ਹੋ ਗਈ।
ਜੋ ਆਹ ਉੱਤੋਂ ਮਲਬਾ ਗਿਰਿਆ ਹੋਇਆ ਹੈਗਾ, ਇਹਦੇ ਨੀਚੇ ਬੱਕਰੀਆਂ ਦਬੀਆਂ ਹੋਈਆਂ ਨੇ, ਸੱਤ ਤੋਂ ਅੱਠ ਬੱਕਰੀਆਂ ਇਹਦੇ ਨੀਚੇ ਦਬੀਆਂ ਨੇ, ਜਿਹਦੇ ਵਿੱਚੋਂ ਦੋ ਤੋਂ ਤਿੰਨ ਮਰੀਆਂ ਹੋਈਆਂ ਕੱਢ ਲਿੱਤੀਆਂ ਗਈਆਂ ਨੇਗੀਆਂ, ਬਾਕੀ ਇਹਦੇ ਨੀਚੇ ਦਬੀਆਂ ਹੋਈਆਂ ਨੇ। ਆਹ ਮਲਬੇ ਦੇ ਨੀਚੇ ਛੱਤ ਗਿਰੀ ਹੈਗੀ। ਰਾਤ ਪੂਰੀ ਹਨੇਰੀ ਤੂਫਾਨ ਜੋ ਆਇਆਗਾ, ਝੱਖੜ ਚੱਲਿਆਗਾ।
ਇਹਦੇ ਵਿੱਚ ਹੀ ਇਹ ਪਸ਼ੂਆਂ ਵਾਲਾ ਸੀਗਾ, ਵਿੱਚ ਹੀ ਪਸ਼ੂ ਬੰਨੇ ਹੋਏ ਸੀਗੇ। ਇਹਦੇ ਵਿੱਚ ਪੇਟੀਆਂ ਸੀ, ਪੇਟੀਆਂ ਟੁੱਟ ਗਈਆਂ, ਪਸ਼ੂ ਸੀਗੇ ਤਿੰਨ, ਜਿਹੜੇ ਬੱਚੇ ਸੀ ਉਹ ਮਰ ਗਏ, ਉਹ ਬਾਹਰ ਰਾਤ ਕੱਢ ਲਏ ਸੀਗੇ, ਬਾਕੀ ਇਹਦੇ ਵਿੱਚ ਦਬੇ ਹੋਏ ਨੇ।